ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕਿਸਾਨਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੈਬਨਿਟ ਮੰਤਰੀ ਨੇ ਲਿਆ ਵੱਡਾ ਐਕਸ਼ਨ। ਪੰਜਾਬ ਦੇ ਗੁਰਦੁਆਰੇ 'ਚ ਲੱਗੀ ਭਿਆਨਕ ਅੱਗ, ਅਗਨੀ ਭੇਟ ਹੋਏ ਗੁਰਬਾਣੀ ਦੇ ਸਰੂਪ। ਸੀਐਮ ਮਾਨ ਨੇ ਸੱਦ ਲਏ ਅਧਿਕਾਰੀ, ਲੋਕਾਂ ਦੀ ਵੱਡੀ ਤੋਂ ਵੱਡੀ ਮੁਸ਼ਕਿਲ ਹੋਵੇਗੀ ਹੁਣ ਹੱਲ। NIA ਨੇ amritpal singh ਦੇ ਚਾਚੇ ਪ੍ਰਗਟ ਸਿੰਘ ਨੂੰ 26 ਨੂੰ ਕੀਤਾ ਤਲਬ। ਐਕਸ਼ਨ 'ਚ ਆਈ ਪੰਜਾਬ ਸਰਕਾਰ, ਬਾਦਲ ਪਰਿਵਾਰ ਦੀਆਂ ਕਈ ਬੱਸਾਂ ਦੇ ਰੱਦ ਹੋਏ ਪਰਮਿਟ। ਮਸ਼ਹੂਰ ਕੁੱਲੜ ਪੀਜ਼ਾ ਵਾਲੇ ਕਪਲ ਇੱਕ ਵਾਰ ਫੇਰ ਘਿਰੇ ਵਿਵਾਦਾਂ 'ਚ, ਅੱਧੀ ਰਾਤ ਉਹਨਾਂ ਦੇ ਘਰ ਦੇ ਬਾਹਰ ਲੱਗੀ ਭੀੜ। 15 ਲੱਖ ਕਰਜ਼ਾ ਚੁੱਕ ਕੇ ਵਿਦੇਸ਼ ਗਏ ਨੌਜਵਾਨ ਦੀ ਵਿਦੇਸ਼ 'ਚ ਹੋਈ ਮੌਤ, 12 ਲੱਖ ਖਰਚ ਕੇ ਮਾਪਿਆਂ ਨੇ ਮਸਾਂ ਮੰਗਵਾਈ ਬਾਹਰੋਂ ਬੱਚੇ ਦੀ ਲਾਸ਼। ਪੰਜਾਬ 'ਚ ਆਇਲਸ ਸੈਂਟਰ ਦੇ ਉੱਤੇ ਹੋਈ ਫਾਇਰਿੰਗ, ਦਿਨ ਦਿਹਾੜੇ ਤਾੜ-ਤਾੜ ਚੱਲੀਆਂ ਗੋਲੀਆਂ। ਕੁਝ ਦਿਨ ਪਹਿਲਾਂ ਹੀ ਵਿਆਹ ਕੇ ਲਿਆਂਦੀ ਪਤਨੀ ਦਾ ਪਤੀ ਨੇ ਕਰਤਾ ਬੇਰਹਿਮੀ ਨਾਲ ਕਤਲ। ਪੰਜਾਬ ਦੇ ਟਰਾਂਸਪੋਰਟਰਾਂ ਨੂੰ ਸਖਤ ਹੁਕਮ ਹੋਏ ਜਾਰੀ, ਕੁਝ ਵਾਹਨਾਂ ਤੇ ਹੋਵੇਗੀ ਸਖਤ ਕਾਰਵਾਈ। ਬਿਜਲੀ ਦਾ ਬਿੱਲ ਨਾ ਭਰਨ ਵਾਲੇ ਡਿਫਾਲਟਰਾਂ ਦੀ ਬਿਜਲੀ ਵਿਭਾਗ ਨੇ ਲਈ ਕਲਾਸ, ਕੱਟੇ ਕਨੈਕਸ਼ਨ ਅਤੇ ਵਸੂਲੇ 1.67 ਕਰੋੜ ਰੁਪਏ। Punjab police ਨੇ ਇੱਕ ਵਾਰ ਫਿਰ ਸਪਾ ਸੈਂਟਰਾਂ ਖਿਲਾਫ ਕੀਤੀ ਵੱਡੀ ਕਾਰਵਾਈ। ਇੱਕ ਸਪਾ ਸੈਂਟਰ ਦੀ ਆੜ 'ਚ ਚਲਾ ਰਹੇ ਸੀ ਗੰਦਾ ਧੰਦਾ, ਪੁਲਿਸ ਨੇ ਮੁਲਜ਼ਮ ਨੂੰ ਕੀਤਾ ਕਾਬੂ। ਸਾਈਬਰ ਠੱਗਾਂ ਨੇ ਲਿੰਕ ਭੇਜ ਕੇ ਇੱਕ ਬਜ਼ੁਰਗ ਦੇ ਖਾਤੇ 'ਚੋਂ ਠੱਗੇ 11 ਲੱਖ ਰੁਪਏ। ਪੁਲਿਸ ਨੇ lawernce bishnoi ਗੈਂਗ ਤੇ ਕੀਤੀ ਵੱਡੀ ਕਾਰਵਾਈ। ਸੋਸ਼ਲ ਮੀਡੀਆ ਤੇ ਖਾਲਿਸਤਾਨੀ ਪੱਖੀ ਪੋਸਟ ਪਾਉਣ ਵਾਲੇ ਹੋ ਜਾਣ ਸਾਵਧਾਨ, NIA ਨੇ ਕੱਸਿਆ ਸਿਕੰਜਾ। ਕੈਨੇਡਾ 'ਚ ਸਟੱਡੀ ਵੀਜ਼ਾ ਲੈਣ ਵਾਲੇ ਸਟੂਡੈਂਟਾਂ ਨੂੰ ਲੱਗਿਆ ਝਟਕਾ, ਕੈਨੇਡਾ ਨੇ ਸਟੂਡੈਂਟ ਵੀਜ਼ਾ ਤੇ 30% ਕੀਤੀ ਕਟੌਤੀ। ਪੈਸਿਆਂ ਪਿੱਛੇ ਖੂਨ ਹੋਇਆ ਪਾਣੀਓਂ ਪਤਲਾ, ਇੱਕ ਭਰਾ ਨੇ ਆਪਣੇ ਵੱਡੇ ਭਰਾ ਦੇ ਸਿਰ 'ਚ ਘੋਟਣਾ ਮਾਰ ਕੇ ਕਰ ਦਿੱਤਾ ਕਤਲ। ਥਾਣੇ 'ਚ ਸ਼ਿਕਾਇਤਕਰਤਾ ਦੇ ਪੈਰਾਂ 'ਚ ਰਖਵਾਈ ਮਾਂ ਦੀ ਚੁੰਨੀ ਤਾਂ ਪੁੱਤ ਨੇ ਖੌਫਨਾਕ ਚੁੱਕਿਆ ਕਦਮ। ਰੇਲ ਯਾਤਰੀਆਂ ਲਈ ਖੁਸ਼ਖਬਰੀ, ਪੰਜਾਬ 'ਚ ਜਲਦ ਸ਼ੁਰੂ ਹੋਣਗੀਆਂ ਬੁਲੇਟ ਟ੍ਰੇਨਾਂ। ਜਲੰਧਰ ਪਠਾਨਕੋਟ ਹਾਈਵੇ ਤੇ ਇੱਕ ਬੱਸ ਦੀ ਟਰੱਕ ਨਾਲ ਹੋਈ ਭਿਆਨਕ ਟੱਕਰ। 15 ਲੱਖ ਕਰਜ਼ਾ ਚੁੱਕ ਕੇ ਵਿਦੇਸ਼ ਗਏ ਨੌਜਵਾਨ ਦੀ ਵਿਦੇਸ਼ 'ਚ ਹੋਈ ਮੌਤ, 12 ਲੱਖ ਖਰਚ ਕੇ ਮਾਪਿਆਂ ਨੇ ਮਸਾਂ ਮੰਗਵਾਈ ਬਾਹਰੋਂ ਬੱਚੇ ਦੀ ਲਾਸ਼। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।